ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੁਸ਼ਿਆਰਪੁਰ 'ਚ ਅੱਜ ਸਵੇਰ ਸਾਰ ਇੱਕ ਮੌਜੂਦਾ ਸਰਪੰਚ ਅਤੇ ਸਿਰਕੱਢ ਦਲਿਤ ਆਗੂ ਦਾ ਮੋਟਰਸਾਈਕਲ ਤੇ ਆਏ ਤਿੰਨ ਹਮਲਾਵਰਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਹਿਚਾਣ ਸੰਦੀਪ ਕੁਮਾਰ ਚੀਨਾ ਵਜੋਂ ਹੋਈ ਹੈ, ਜੋ ਕਿ ਹੁਸ਼ਿਆਰਪੁਰ ਦੇ ਪਿੰਡ ਡਡਿਆਣਾ ਕਲਾਂ ਦਾ ਮੌਜੂਦਾ ਸਰਪੰਚ ਸੀ ਤੇ ਆਪਣੇ ਇਲਾਕੇ ਦਾ ਇੱਕ ਸਿਰਕੱਢ ਆਗੂ ਅਤੇ ਉੱਘਾ ਕਾਰੋਬਾਰੀ ਸੀ। ਹਾਦਸੇ ਤੋਂ ਤੁਰੰਤ ਬਾਅਦ ਸੰਦੀਪ ਕੁਮਾਰ ਨੂੰ ਹੁਸ਼ਿਆਰਪੁਰ ਦੇ ਇੱਕ ਨਿੱਜੀ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਘਟਨਾ ਤੋਂ ਬਾਅਦ ਪਰਿਵਾਰ ਅਤੇ ਦਲਿਤ ਸਮਾਜ 'ਚ ਗੁੱਸੇ ਦੀ ਲਹਿਰ ਪਾਈ ਜਾ ਰਹੀ ਹੈ ਤੇ ਸਮਾਜ ਵੱਲੋਂ ਐਲਾਨ ਕੀਤਾ ਗਿਆ ਕਿ ਜੇਕਰ ਪੁਲਿਸ ਨੇ ਅੱਜ ਸ਼ਾਮ ਤੱਕ ਹਮਲਾਵਰਾਂ ਨੂੰ ਕਾਬੂ ਨਾ ਕੀਤਾ ਤਾਂ ਉਹਨਾਂ ਵੱਲੋਂ ਅੰਦੋਲਨ ਖੜਾ ਕਰ ਦਿੱਤਾ ਜਾਵੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਦਲਿਤ ਆਗੂ ਬਿੰਦਰ ਸਰੋਵਾ ਨੇ ਦੱਸਿਆ ਕਿ ਅੱਜ ਸਵੇਰੇ ਕਰੀਬ ਸਾਢੇ ਨੌ ਵਜੇ ਸੰਦੀਪ ਕੁਮਾਰ ਆਪਣੇ ਡੰਪ ਤੇ ਮੌਜੂਦ ਸੀ, ਜੋ ਕਿ ਹੁਸ਼ਿਆਰਪੁਰ ਟਾਂਡਾ ਮਾਰਗ ਤੇ ਅੱਡਾ ਦੁਸੜਕਾ ਨਜ਼ਦੀਕ ਸਥਿਤ ਹੈ, ਤੇ ਇਸ ਦੌਰਾਨ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਨੌਜਵਾਨ ਆਏ, ਜਿਨ੍ਹਾਂ ਨੇ ਲੋਹੇ ਦੀਆਂ ਬੁੱਕਲਾਂ ਮਾਰੀਆਂ ਹੋਈਆਂ ਸਨ ਤੇ ਆਉਂਦੇ ਸਾਰ ਹੀ ਪਹਿਲਾਂ ਸੰਦੀਪ ਕੁਮਾਰ ਨਾਲ ਹੱਥ ਮਿਲਾਇਆ ਤੇ ਫਿਰ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਸੰਦੀਪ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਸੰਦੀਪ ਕੁਮਾਰ ਦਾ ਕਿਸੇ ਨਾਲ ਵੀ ਕੋਈ ਲੜਾਈ ਝਗੜਾ ਨਹੀਂ ਸੀ, ਸਗੋਂ ਉਹ ਤਾਂ ਹਰ ਇੱਕ ਦੇ ਦੁੱਖ ਸੁੱਖ 'ਚ ਸ਼ਾਮਲ ਹੋਣ ਵਾਲਾ ਵਿਅਕਤੀ ਸੀ। ਉਹਨਾਂ ਦੱਸਿਆ ਕਿ ਹਮਲਾਵਰਾਂ ਦੀ ਪਹਿਚਾਣ ਹੋ ਚੁੱਕੀ ਹੈ ਤੇ ਜੇਕਰ ਪੁਲਿਸ ਪ੍ਰਸ਼ਾਸਨ ਨੇ ਜਲਦ ਉਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਪੂਰਾ ਦਲਿਤ ਸਮਾਜ ਹੁਸ਼ਿਆਰਪੁਰ 'ਚ ਵੱਡਾ ਅੰਦੋਲਨ ਖੜਾ ਕਰ ਦੇਵੇਗਾ। ਦੂਜੇ ਪਾਸੇ ਮੌਕੇ ਤੇ ਪਹੁੰਚੇ ਡੀਐਸਪੀ ਤਲਵਿੰਦਰ ਸਿੰਘ ਨੇ ਦੱਸਿਆ ਕਿ ਹਮਲਾਵਰਾਂ ਦੀ ਪਹਿਚਾਣ ਹੋ ਚੁੱਕੀ ਹੈ ਤੇ ਪੁਲਿਸ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਵੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਪਰਚਾ ਦਰਜ ਕੀਤਾ ਜਾ ਰਿਹਾ ਹੈ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਸੁਣਦਾ ਵੀ ਆ।
ਵਿੰਦਰ ਭਾਜੀ, ਅੱਜ ਹੋਇਆ ਕੀ ਸੀਗਾ ਭਾਜੀ? ਕਿੱਥੋਂ ਦੇ ਰਹਿਣ ਵਾਲੇ ਨੇ ਭਾਜੀ?
ਭਾਜੀ ਦੇਖੋ, ਮੈਂ ਉਸ ਵੇਲੇ ਨਹੀਂ ਸੀ, ਮੇਰੇ ਭਾਜੀ ਆ ਵੱਡੇ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇਦਾਂ ਦਾ ਕਰਕੇ ਜਿਹੜਾ ਸਾਡਾ ਵੱਡਾ ਭਰਾ ਸਰਬ ਸੰਦੀਪ ਚੀਨਾ, ਉਹਨੇ ਗੋਲੀ ਮਾਰ ਦਿੱਤੀ ਆ। ਜਦੋਂ ਸਾਨੂੰ ਪਤਾ ਲੱਗਾ ਅਸੀਂ ਕੇਡੀਐਮ ਪਹੁੰਚ ਗਏ, ਪਰ ਜਿਹੜੇ ਵੀਰ ਦੱਸਦੇ ਉਹ ਜਿਹੜੇ ਆਂਦੇ ਪਏ ਸੀ, ਉਹ ਰਸਤੇ 'ਚ ਦਮ ਤੋੜ ਦਿੱਤਾ। ਉਹ ਆਪਣੇ ਡੰਪ ਤੇ ਆਏ ਆ, ਡੰਪ ਤੇ ਤਿੰਨ ਬੰਦੇ ਮੋਟਰਸਾਈਕਲ ਤੇ ਆਏ, ਮੂੰਹ ਬੰਨੇ ਹੋ ਸੀਗੇ। ਉਹਨਾਂ ਨੇ ਗੋਲ ਰਿਵਾਲਵਰ ਹੱਥ ਮਿਲਾਇਆ, ਹੱਥ ਮਿਲਾ ਕੇ ਨਾਲੇ ਰਿਵਾਲਵਰ ਕੱਢ ਕੇ ਸਿੱਧੀ ਇੱਥੇ ਸੱਜੇ ਪਾਸੇ ਗੋਲੀ ਮਾਰੀ ਆ, ਜਿੱਦਾਂ ਪਲਾਨ ਕਰਕੇ। ਹੁਣ ਕਿਉਂਕਿ ਇਸ ਵੇਲੇ ਉਹ ਸਿਰ ਕੱਢਵਾਂ ਚੱਲ ਰਿਹਾ ਸੀ ਬਿਜ਼ਨਸ ਦੇ ਵਿੱਚ, ਆਪਣੇ ਸਮਾਜ ਨੂੰ ਸਪੋਰਟ ਵੀ ਕਰ ਰਿਹਾ ਸੀਗਾ। ਜਿਹੜੀਆਂ ਮਨੂਵਾਦੀ ਤਾਕਤਾਂ ਆ ਔਰ ਜਿਹੜੇ ਆਸੇ-ਪਾਸੇ ਬਿਜ਼ਨਸਮੈਨ ਆ, ਉਹ ਨਹੀਂ ਚਾਹੁੰਦੇ ਕਿ ਸਾਡਾ ਸਿਰ ਕੱਢ ਕੇ ਜਿਹੜਾ ਸਾਡੇ ਤੋਂ ਉੱਤੇ ਜਾਵੇ ਕੋਈ।
ਕੋਈ ਭਾਜੀ ਦੀ ਰੰਜਿਸ਼ ਵਗੈਰਾ ਵੀ ਸੀ? ਕੋਈ ਲੜਾਈ ਝਗੜਾ ਵਿੰਦਰ ਭਾਜੀ ਚੱਲ ਰਿਹਾ ਸੀਗਾ?
ਭਾਜੀ ਰੰਜਿਸ਼ ਕੋਈ ਨਹੀਂ। ਉਹ ਦੇਖੋ, ਇਹਨੇ ਇਹ ਤਾਂ ਯਾਰ ਬੰਦਾ ਹੀ ਬਹੁਤ ਠੰਡਾ ਸੀ, ਇਹਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਆਪਸ ਵਿੱਚ ਹੀ ਨਿਆਣੇ ਜਿਹੜੇ ਅੱਜ ਕੱਲ੍ਹ ਬਥੇਰੇ ਲੜਦੇ ਆ, ਜੇ ਉਹਨਾਂ ਨੂੰ ਬੁਲਾ ਕੇ ਆਪਾਂ ਬਿਠਾ ਕੇ ਕਿਸੇ ਦਾ ਰਾਜੀਨਾਮਾ ਕਰਾ ਦਿੰਦੇ ਆ ਤੇ ਉਹ ਮੈਂ ਕਿਸੇ ਰਾਜੀਨਾਮਾ ਕਰਾਉਂਦਾ ਮੈਨੂੰ ਗੋਲੀ ਮਾਰਨਗੇ? ਮੈਂ ਤਾਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਬੱਚਿਆਂ ਨੂੰ ਸਮਝਾਉਣ ਵਾਲਾ ਆ, ਪਰ ਉਹਨਾਂ ਨੇ ਇਹ ਭਾਜੀ ਦੇ ਨਾਲ ਖੁੰਦਕ ਕੱਢੀ ਆ ਔਰ ਇਹਨਾਂ ਨੂੰ ਪ੍ਰਸ਼ਾਸਨ ਨੂੰ ਪਤਾ ਵੀ ਇਹ ਬੰਦੇ ਕਿੱਥੇ ਦੇ ਆ। ਇਸ ਵੇਲੇ ਇੱਕ ਵੀ ਬੰਦਾ ਜਿਹੜਾ ਉਹਨਾਂ ਨੂੰ ਇਹਨਾਂ ਟਾਰਗੇਟ ਤੇ ਨਹੀਂ ਕੀਤਾ ਲਾਣ ਉਹਨਾਂ ਦਾ।
ਕਿ- ਕਿਹੜੇ ਬੰਦੇ ਲੱਗਿਆ ਪਛਾਣ ਚ ਆਏ, ਕਿਹਨਾਂ ਨੇ ਮਾਰੀਆਂ ਜੀ ਗੋਲੀਆਂ?
ਹਾਂ, ਪਛਾਣ ਚ ਆਏ ਆ, ਉਹ ਇੱਥੇ ਅਸਲਪੁਰ ਦੇ ਬੰਦੇ ਆ।
ਕਿਹੜੇ ਬੰਦੇ ਆ ਜੀ?
ਉਹਨਾਂ ਦੇ ਪਹਿਲਾਂ ਕਾਫੀ ਚਿਰ ਪਹਿਲਾਂ ਨਿਆਣਿਆਂ ਦੀ ਤੂੰ ਤੂੰ ਮੈਂ ਹੋਈ ਆ।
ਪਹਿਲਾਂ ਵੀ ਕਦੀ ਤੂੰ ਤੋਂ ਮੈਂ ਹੋਈ ਤੁਹਾਡੀ ਕਿਤੇ?
ਜੇ ਨਿਆਣਿਆਂ ਦੀ ਤੂੰ ਤੂੰ ਮੈਂ ਹੋਈ ਆ, ਬੱਚਿਆਂ ਦਾ ਕੀ, ਵੱਡਿਆਂ ਦਾ ਕੀ ਕਸੂਰ ਆ? ਵੱਡੇ ਦਾ ਹਮਰੇਕ ਨੂੰ ਸਮਝਾਉਂਦੇ ਆ ਸਾਰਿਆਂ ਨੂੰ, ਪਰ ਇਹ ਜੋ ਕੰਮ ਹੋਇਆ ਪਲੈਨਿੰਗ ਦੇ ਤਹਿਤ ਹੋਇਆ। ਅੱਜ ਜੇ ਇਹ ਸ਼ਾਮ ਤੱਕ ਜਿਹੜਾ ਨਾ ਅਰੈਸਟ ਕੀਤੇ ਗਏ ਤੇ ਭਾਜੀ ਫੇਰ ਕੱਲ ਨੂੰ ਉਹਨਾਂ ਦੇ ਘਰ ਵੀ ਲੂਤੇ ਜਾਣੇ ਆ, ਜਿੱਥੇ ਸਾਨੂੰ ਮਿਲ ਗਏ ਅਸੀਂ ਵੀ ਸ਼ਰੇਆਮ ਟੰਕ ਮਾਰ।
ਭਾਈ ਸਾਹਿਬ ਸਰ ਕਿ ਸੰਦੀਪ ਭਾਜੀ ਸਰਪੰਚ ਵੀ ਆ ਮੌਜੂਦਾ ਸਰਪੰਚ?
ਸਰਪੰਚ ਵੀ ਆ ਭਾਜੀ ਡਡਿਆਣੇ ਤੋਂ,
ਕਿਹੜੇ ਪਿੰਡ ਦੇ ਜੀ? ਡਡਿਆਣਾ ਕਲਾਂ ਦੇ ਕਿ ਡਡਿਆਣਾ ਦੇ?
ਡਡਿਆਣਾ ਕਲਾਂ,
ਠੀਕ ਹੈ। ਕਿੰਨੇ ਸਮੇਂ ਤੋਂ ਸਰਪੰਚ ਹੈ ਜੀ ਉੱਥੋਂ?
ਦਸ ਸਾਲ ਤੋਂ ਸਰਪੰਚ ਆ ਉੱਥੇ ਭਾਜੀ।
ਦਸ ਸਾਲ ਤੋਂ ਸਰਪੰਚ ਆ। ਤੇ ਭਾਜੀ ਦਾ ਕਾਰੋਬਾਰ ਕਿਆ ਸੀਗਾ ਜੀ?
ਭਾਜੀ ਇਹਨਾਂ ਦਾ ਕਾਰੋਬਾਰ ਪਹਿਲਾਂ ਰੇਤਾ ਦਾ ਸੀ, ਹੁਣ ਇਹਨਾਂ ਨੇ ਇੱਕ ਜਿਹੜੀ ਫੈਕਟਰੀ ਲਾਈ ਆ ਬਲੋਕਾਂ ਦੀ, ਜੋ ਸੀਮਿੰਟ ਦੀਆਂ ਇੱਟਾਂ ਬਣਦੀਆਂ। ਇਸ ਵੇਲੇ ਬਹੁਤ ਵਧੀਆ ਸਮਾਜ ਦੇ ਵਿੱਚ ਔਰ ਆਪਣੇ ਭਰਾਵਾਂ ਦੇ ਵਿੱਚ ਵੀ ਸੇਵਾ ਲਈ ਅੱਗੇ ਵੱਧ ਕੇ ਚੱਲ ਰਹੇ ਸੀਗੇ। ਉਹ ਹੋ ਸਕਦਾ ਸੀ ਅੱਗੇ ਜਾ ਕੇ ਸ਼ਾਇਦ ਇਲੈਕਸ਼ਨ ਵੀ ਲੜਨ।
ਪਰ ਇਹ ਸਾਨੂੰ ਪਤਾ ਲੱਗਿਆ ਕਿ ਭਾਜੀ ਹੁਣਾਂ ਦੀ ਇੱਕ ਜੈ ਭੀਮ ਫਿਲਮ ਵੀ ਆ ਰਹੀ ਸੀ, ਉਹਦੇ ਲਈ ਜਲਦ ਮੁੰਬਈ ਜਾ ਰਹੇ ਸੀਗੇ ਭਾਜੀ।
ਆ ਰਹੀ ਸੀ ਭਾਜੀ, ਇਹੀ ਤਾਂ ਗੱਲ ਆ। ਦੇਖੋ ਇਹੀ ਗੱਲ ਆ ਕਿ ਜੈ ਭੀਮ ਫਿਲਮ ਆ ਰਹੀ ਆ, ਉਹਦੇ ਵਿੱਚ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਸੀਗੇ। ਜਿਹੜਾ ਦੂਸਰੀਆਂ ਤਾਕਤਾਂ ਆ, ਮਨੂਵਾਦ ਤਾਕਤਾਂ, ਉਹਨੇ ਚਾਹੁੰਦੀ ਆ ਕਿ ਇਹ ਲੋਕ ਜਿਹੜਾ ਸਮਾਜ ਆ ਪੜ੍ਹ ਲਿਖ ਕੇ ਜਾਗਰੂਕ ਹੋਵੇ। ਇਹ ਤਾਂ ਬਸ ਉਹੀ ਉੱਥੇ ਜਾ ਕੇ ਮੱਥੇ ਟੇਕੀ ਜਾਣ, ਉਹੀ ਲੋਕ ਆਪਣੇ ਨਿਆਣਿਆਂ ਨੂੰ ਨਾ ਪੜ੍ਹਾਉਣ, ਅੰਧ ਵਿਸ਼ਵਾਸੀ ਬਣ ਕੇ ਰਹਿਣ। ਇਸ ਕਰਕੇ ਉਹ ਜਿਹੜੀ ਫਿਲਮ ਸੀ ਲੋਕਾਂ ਨੂੰ ਜਾਗਰੂਕ ਕਰਨ ਲਈ ਸੀਗੀ, ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇਣ ਲਈ ਸੀ, ਹੈਲਥ ਦੇਣ ਲਈ ਸੀ। ਪਰ ਇਹਨਾਂ ਲੋਕਾਂ ਨੇ ਸਾਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਿਆ। ਪਰ ਇੱਕ ਜੇ ਹੀਰਾ ਸਾਡਾ ਕੁਰਬਾਨ ਹੋਇਆ, ਹੀਰੇ ਬਹੁਤ ਬੈਠੇ ਆ, ਪਰ ਉਹ ਬੰਦੇ ਨਹੀਂ ਛੱਡਣੇ ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ।
ਕਿੱਥੇ ਵਾਪਰੀ ਬਿੰਦਰ ਭਾਜੀ ਘਟਨਾ ਵਾਪਰੀ ਕਿੱਥੇ ਜੀ ਇਹ ਭਾਜੀ ਹੁਣਾਂ ਦਾ?
ਇਹ ਦਸ਼ੜਕੇ ਦੇ ਕੋਲੇ ਇੱਧਰਲੀ ਸਾਈਡ ਡੰਪ ਆਪਣਾ। ਹਾਂਜੀ, ਜਿਹੜੇ ਇੱਥੋਂ ਹੁਸ਼ਿਆਰਪੁਰੋਂ ਜਾਂਦੇ ਆ, ਦਸ਼ੜਕਿਆ ਦਸ਼ੜਕੇ ਤੋਂ ਖੱਬੇ ਹੱਥ ਨੂੰ ਪਹਿਲਾਂ ਹੀ ਦਸ਼ੜਕੇ ਤੋਂ ਇੱਧਰਲੀ ਸਾਈਡ ਖੱਬੇ ਹੱਥ ਡੰਪ ਆ, ਉੱਥੇ ਫੈਕਟਰੀ ਵੀ ਲਾਈ ਆ ਔਰ ਰੇਤਾ ਦੇ ਆਪਣੇ ਟਿੱਪਰ ਵੀ ਚੱਲਦੇ ਪਏ ਆ।
ਠੀਕ ਹੈ ਜੀ। ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਤੇ ਭਾਜੀ ਕੋਈ ਸਾਢੇ ਸਾਢੇ ਕੁ ਨੌ ਵਜੇ ਦੀ ਗੱਲ ਆ।
ਕੁਛ ਲੱਗਿਆ ਪਤਾ ਜੀ ਕਿੰਨੀਆਂ ਗੋਲੀਆਂ ਹਮਲਾਵਰਾਂ ਨੇ ਚਲਾਈਆਂ ਭਾਜੀ ਹੁਣਾਂ ਦੇ ਕਿੰਨੀਆਂ ਲੱਗੀਆਂ ਜੀ?
ਉਹਨਾਂ ਨੇ ਚਾਰ ਗੋਲੀਆਂ ਚਲਾਈਆਂ, ਦੋ ਖਾਲੀ ਚਲ ਗਈਆਂ, ਇੱਕ ਮਿਸ ਹੋ ਗਈ, ਤੀਸਰੀ ਜਿਹੜੀ ਚੌਥੀ ਜਿਹੜੀ ਉੱਥੇ ਇਹਨਾਂ ਦੇ ਸੱਜੇ ਪਾਸੇ ਲੱਗੀ ਆ।
ਤੇ ਹੁਣ ਕੀ ਕਾਰਵਾਈ ਚਾਹੁੰਦੇ ਤੁਸੀਂ?
ਭਾਜੀ ਕਾਰਵਾਈ ਚਾਹੁੰਦੇ ਆ ਅਸੀਂ, ਸੰਸਕਾਰ ਉਸ ਲਈ ਕਰਨਾ ਆ ਜਿੰਨਾ ਚਿਰ ਅਰੈਸਟ ਨਹੀਂ ਹੁੰਦੇ। ਜੇ ਅੱਜ ਸ਼ਾਮ ਤੱਕ ਅਰੈਸਟ ਹੋ ਗਏ ਠੀਕ ਆ, ਨਹੀਂ ਤਾਂ ਆਪਾਂ ਭਾਜੀ ਫੇਰ ਆਪਣਾ ਕਾਰਵਾਈ ਅਸੀਂ ਆਪਣੀ ਫੋਰਸ ਕਰੂਗੀ। ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਹਮੇਸ਼ਾ ਸਮਾਜ ਲਈ ਖੜਦੀ, ਉਹ ਸਾਡਾ ਭਰਾ ਆ, ਉਹ ਸਾਨੂੰ ਸਪੋਰਟ ਕਰਦਾ ਰਿਹਾ, ਅਸੀਂ ਉਹਦੇ ਲਈ ਮਰਨ ਲਈ ਵੀ ਤਿਆਰ ਆ ਔਰ ਮਾਰਨ ਲਈ ਵੀ ਤਿਆਰ ਆ।
ਠੀਕ।
ਜੈ ਭੀਮ।
ਡੀਐਸਪੀ ਸਾਹਿਬ, ਇੱਕ ਮਾਮਲਾ ਆਇਆ ਜੀ ਤੇ ਹੁਣ ਕੀ ਪੂਰਾ ਮੈਟਰ ਸੀਗਾ ਜੀ ਇਹ ਗੋਲੀਆਂ ਚੱਲੀਆਂ ਜਿਹੜੀਆਂ?
ਇਹ ਸਰਪੰਚ ਦੇ ਪਿੰਡ ਲੁਧਿਆਣਾ ਕਲਾਂ ਦੇ ਸੰਦੀਪ ਚੀਨਾ ਨਗਰ ਤੇ ਇਹਨਾਂ ਦੀ ਫੈਕਟਰੀ ਹੈਗੀ ਹੈ, ਟਾਈਲਸ ਫੈਕਟਰੀ ਹੈਗੀ ਆ ਅੱਡਾ ਸੜਕਾਂ ਦੇ ਵਿੱਚ। ਤੇ ਉੱਥੇ ਤਿੰਨ ਨੌਜਵਾਨ ਆਏ ਉਹਦੇ ਵਿੱਚ ਮੋਟਰਸਾਈਕਲ ਤੇ, ਉਹਨਾਂ ਨੇ ਗੋਲੀਆਂ ਮਾਰ ਕੇ ਉਹਨਾਂ ਦੀ ਡੈਥ ਹੋ ਗਈ ਹੈ। ਇਹੀ ਹੈ।
ਕੋਈ ਪਹਿਲਾਂ ਵੀ ਇੰਟੀਮੇਸ਼ਨ ਸੀ ਪੁਲਿਸ ਨੂੰ ਕਿ ਇਹਨਾਂ ਤੇ ਹਮਲਾ ਹੋ ਸਕਦਾ ਜਾਂ ਕੁਛ ਨਹੀਂ ਇਦਾਂ ਦਾ ਜੀ?
ਨਹੀਂ, ਕੋਈ ਨਹੀਂ, ਸਾਨੂੰ ਕੋਈ ਇੰਟੀਮੇਸ਼ਨ ਨਹੀਂ ਹੈ, ਕੋਈ ਨਾ ਕੋਈ ਕੰਪਲੇਂਟ ਸੀ, ਨਾ ਕੋਈ ਇਹਦੇ ਬਾਰੇ ਕੋਈ ਸਾਡੇ ਕੋਲ।
ਤੇ ਹੁਣ ਮੁੱਢਲੀ ਜਾਂਚ ਕੀ ਕੀਤੀ ਜਾ ਰਹੀ ਹੈ ਜੀ ਆਪਣੇ ਵੱਲੋਂ?
ਬਸ ਅਸੀਂ ਉਹ ਇਹਨਾਂ ਨੂੰ ਬਾਈ ਨੇਮ ਤਾਂ ਹੈਗੇ ਆ, ਦੋ ਤਿੰਨ ਬੰਦਿਆਂ ਦਾ ਪਤਾ ਹੈ ਜਿਹੜੇ ਬੰਦੇ ਆਏ ਸੀ ਤਿੰਨ ਮੋਟਰਸਾਈਕਲ ਤੇ, ਵੈਰੀਫਾਈ ਹੈਗੇ ਨੇ, ਵੈਰੀਫਾਈ ਨੇ।
ਜੇ ਵੈਰੀਫਾਈ ਹੋਏ ਨੇ ਬੰਦੇ?
ਸਰਪੰਚ ਇੱਕ ਖਲਾਸਪੁਰ ਦਾ ਕਹਿੰਦੇ ਨੇ, ਇੱਕ ਨੈਣਵਾਲ ਜੱਟਾਂ ਦਾ, ਦੋ ਜਿਹੜੇ ਮਰੇ ਨੇ।
ਕਿੱਥੋਂ ਦੇ ਰਹਿਣ ਵਾਲੇ ਨੇ ਜੀ ਉਹ? ਹਾਂਜੀ, ਠੀਕ ਹੈ। ਟੋਟਲ ਕਿੰਨੇ ਹਮਲਾਵਰ ਆਏ ਸੀਗੇ ਜੀ, ਕੁਛ ਲੱਗਿਆ ਪਤਾ?
ਹਾਲੇ ਤਾਂ ਪੋਸਟਮਾਰਟਮ ਹੋਊਗਾ ਵੈਸੇ ਤਾਂ, ਬਾਕੀ ਡੈੱਡ ਬੋਡੀ ਪਰਚਾ ਦਰਜ ਕਰ ਰਹੇ ਸੀ।
ਕੀ ਉਹਨਾਂ ਦੀ ਅਰੈਸਟ ਲਈ ਛਾਪੇਮਾਰੀ ਕੋਈ ਕੀਤੀ ਜਾ ਰਹੀ ਹੈ?
ਹਾਂ, ਜਾ ਰਹੇ, ਛਾਪੇਮਾਰੀ ਹੋ ਰਹੀ।
ਤੇ ਸਰ, ਕੋਈ ਅਸਲਾ ਵਗੈਰਾ ਵੀ ਬਰਾਮਦ ਹੋਇਆ?
ਠੀਕ ਹੈ ਜੀ,
ਹਾਲੇ ਕੋਈ ਨਹੀਂ, ਹਾਲੇ ਅਰੈਸਟ ਨਹੀਂ ਹੋਇਆ, ਛਾਪੇਮਾਰੀ ਹੋ ਰਹੀ, ਜਾਰੀ ਹੈ।
ਠੀਕ ਹੈ ਜੀ।